ਕਰ ਲੈ, ਕਰ ਲੈ, ਮਨੋ ਸ਼ੋਟ ਕਰ ਲੈ।
ਉਹ ਯਾਰ, ਸਾਰੀ ਦੁਨੀਆ ਆ ਗਈ ਹੈ ਤੇ ਦੱਸੋ। ਬਿੱਲੇ ਪਾ ਅੰਦਰ ਆ, ਕੰਮ ਇਸ ਤਰ੍ਹਾਂ ਨਹੀਂ ਹੁੰਦੇ। ਤੂੰ ਵੀਰ ਮੇਰਾ ਸਿਆਣਾ ਬਣ ਆ, ਸਾਰੀ ਦੁਨੀਆ ਇੱਥੇ ਪਹੁੰਚੀ ਪਈ। ਆਇਆ ਅੰਦਰ, ਉਹਨੂੰ ਛੱਡ ਤੂੰ। ਉਹ ਯਾਰ, ਦੂਜੇ ਪਾਸੇ ਆਇਆ, ਸਾਰੇ ਮੈਂ ਦੁਨੀਆ ਖਲੋਤੀ ਯਾਰ। ਉਹ ਯਾਰ, ਉਹ ਸਾਰੇ ਇੱਥੇ ਲੱਕੀ ਵੀ ਇੱਥੇ ਖਲੋਤਾ ਤੁਸੀਂ।
ਇਹਨੂੰ ਆਵਾਜ਼ ਦਿੱਤੀ ਤੇ
ਉਹ ਕਹਿੰਦਾ ਬਿੱਲਾ ਤੁਰਦਾ ਨਹੀਂ, ਕਹਿੰਦਾ ਬਿੱਲਾ ਡਲਦਾ ਬੜਾ ਪਿਆ ਤੇ ਮੈਂ ਕਰਾਂ ਹੁਣ।
ਲੈਪਲ ਕਿੱਥੇ ਲਾਇਆ ਜੀ?
ਉਹ ਯਾਰ, ਆਈਡੀ ਤੁਹਾਡੇ ਕੋਲ ਰਹਿ ਗਈ ਏਜੰਸੀ ਦੀ ਯਾਰ, ਸਾਰੇ ਇੱਥੇ ਬਾਈਟਾਂ ਕਰਨ ਦੇ ਯਾਰ। ਤੁਸੀਂ ਨਿਕਲ ਗਏ ਹੋ ਭੈ ਦੁਨੀਆ ਦਾ, ਸਾਰੀ ਦੁਨੀਆ।
ਸਾਨੂੰ ਘਰ ਜਾਣ ਤੋਂ ਕੋਈ ਰੋਕਿਆ ਜੋ ਸਾਹਿਬ
ਮਜੀਠੀਆ ਸਾਹਿਬ ਨੂੰ ਲੈ ਗਏ ਨੇ ਤੇ ਫਿਰ ਜੋ ਡੀਟੀ ਸਾਹਿਬ ਨੂੰ ਲੈ ਗਏ ਨੇ।
ਕਰ ਲੈ, ਕਰ ਲੈ, ਮਨੋ ਸ਼ੋਟ ਕਰ ਲੈ।
ਉਹ ਯਾਰ, ਸਾਰੀ ਦੁਨੀਆ ਆ ਗਈ ਹੈ ਤੇ ਦੱਸੋ। ਬਿੱਲੇ ਪਾ ਅੰਦਰ ਆ, ਕੰਮ ਇਸ ਤਰ੍ਹਾਂ ਨਹੀਂ ਹੁੰਦੇ। ਤੂੰ ਵੀਰ ਮੇਰਾ ਸਿਆਣਾ ਬਣ ਆ, ਸਾਰੀ ਦੁਨੀਆ ਇੱਥੇ ਪਹੁੰਚੀ ਪਈ। ਆਇਆ ਅੰਦਰ, ਉਹਨੂੰ ਛੱਡ ਤੂੰ। ਉਹ ਯਾਰ, ਦੂਜੇ ਪਾਸੇ ਆਇਆ, ਸਾਰੇ ਮੈਂ ਦੁਨੀਆ ਖਲੋਤੀ ਯਾਰ। ਉਹ ਯਾਰ, ਉਹ ਸਾਰੇ ਇੱਥੇ ਲੱਕੀ ਵੀ ਇੱਥੇ ਖਲੋਤਾ ਤੁਸੀਂ।
ਇਹਨੂੰ ਆਵਾਜ਼ ਦਿੱਤੀ ਤੇ
ਉਹ ਕਹਿੰਦਾ ਬਿੱਲਾ ਤੁਰਦਾ ਨਹੀਂ, ਕਹਿੰਦਾ ਬਿੱਲਾ ਡਲਦਾ ਬੜਾ ਪਿਆ ਤੇ ਮੈਂ ਕਰਾਂ ਹੁਣ।
ਲੈਪਲ ਕਿੱਥੇ ਲਾਇਆ ਜੀ?
ਉਹ ਯਾਰ, ਆਈਡੀ ਤੁਹਾਡੇ ਕੋਲ ਰਹਿ ਗਈ ਏਜੰਸੀ ਦੀ ਯਾਰ, ਸਾਰੇ ਇੱਥੇ ਬਾਈਟਾਂ ਕਰਨ ਦੇ ਯਾਰ। ਤੁਸੀਂ ਨਿਕਲ ਗਏ ਹੋ ਭੈ ਦੁਨੀਆ ਦਾ, ਸਾਰੀ ਦੁਨੀਆ।
ਸਾਨੂੰ ਘਰ ਜਾਣ ਤੋਂ ਕੋਈ ਰੋਕਿਆ ਜੋ ਸਾਹਿਬ ਮਜੀਠੀਆ ਸਾਹਿਬ ਨੂੰ ਲੈ ਗਏ ਨੇ ਤੇ ਫਿਰ ਜੋ ਡੀਟੀ ਸਾਹਿਬ ਨੂੰ ਲੈ ਗਏ ਨੇ।
ਕਰ ਲੈ, ਕਰ ਲੈ, ਮਨੋ ਸ਼ੋਟ ਕਰ ਲੈ। ਉਹ ਯਾਰ, ਸਾਰੀ ਦੁਨੀਆ ਆ ਗਈ ਹੈ ਤੇ ਦੱਸੋ। ਬਿੱਲੇ ਪਾ ਅੰਦਰ ਆ, ਕੰਮ ਇਸ ਤਰ੍ਹਾਂ ਨਹੀਂ ਹੁੰਦੇ। ਤੂੰ ਵੀਰ ਮੇਰਾ ਸਿਆਣਾ ਬਣ ਆ, ਸਾਰੀ ਦੁਨੀਆ ਇੱਥੇ ਪਹੁੰਚੀ ਪਈ। ਆਇਆ ਅੰਦਰ, ਉਹਨੂੰ ਛੱਡ ਤੂੰ। ਉਹ ਯਾਰ, ਦੂਜੇ ਪਾਸੇ ਆਇਆ, ਸਾਰੇ ਮੈਂ ਦੁਨੀਆ ਖਲੋਤੀ ਯਾਰ। ਉਹ ਯਾਰ, ਉਹ ਸਾਰੇ ਇੱਥੇ ਲੱਕੀ ਵੀ ਇੱਥੇ ਖਲੋਤਾ ਤੁਸੀਂ।
ਇਹਨੂੰ ਆਵਾਜ਼ ਦਿੱਤੀ ਤੇ
ਉਹ ਕਹਿੰਦਾ ਬਿੱਲਾ ਤੁਰਦਾ ਨਹੀਂ, ਕਹਿੰਦਾ ਬਿੱਲਾ ਡਲਦਾ ਬੜਾ ਪਿਆ ਤੇ ਮੈਂ ਕਰਾਂ ਹੁਣ।
ਲੈਪਲ ਕਿੱਥੇ ਲਾਇਆ ਜੀ?
ਉਹ ਯਾਰ, ਆਈਡੀ ਤੁਹਾਡੇ ਕੋਲ ਰਹਿ ਗਈ ਏਜੰਸੀ ਦੀ ਯਾਰ, ਸਾਰੇ ਇੱਥੇ ਬਾਈਟਾਂ ਕਰਨ ਦੇ ਯਾਰ। ਤੁਸੀਂ ਨਿਕਲ ਗਏ ਹੋ ਭੈ ਦੁਨੀਆ ਦਾ, ਸਾਰੀ ਦੁਨੀਆ।
ਸਾਨੂੰ ਘਰ ਜਾਣ ਤੋਂ ਕੋਈ ਰੋਕਿਆ ਜੋ ਸਾਹਿਬ ਮਜੀਠੀਆ ਸਾਹਿਬ ਨੂੰ ਲੈ ਗਏ ਨੇ ਤੇ ਫਿਰ ਜੋ ਡੀਟੀ ਸਾਹਿਬ ਨੂੰ ਲੈ ਗਏ ਨੇ।